ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਕਿ ਸਾਰਿਆਂ ਨੂੰ ਤੁਹਾਨੂੰ ਪਤਾ ਹੀ ਹੈ ਕਿ ਸਰਦੀਆਂ ਦਾ ਮੌਸਮ ਆ ਚੁੱਕਿਆ ਅਤੇ ਸਰਦੀਆਂ ਦੇ ਵਿੱਚ ਸਭ ਨੂੰ ਇੱਕ ਜਿਹੜੀ ਮੇਨ ਪ੍ਰੋਬਲਮ ਹੁੰਦੀ ਹੈ, ਉਹ ਹੁੰਦੀ ਹੈ ਜ਼ੁਕਾਮ। ਇਸ ਲਈ ਜ਼ੁਕਾਮ ਤੋਂ ਬਚਣ ਲਈ ਮੈਂ ਇੱਕ ਪੰਜੀਰੀ ਤਿਆਰ ਕੀਤੀ ਆ, ਜਿਹਦੇ 'ਚ ਮੈਂ ਇੱਕ ਗੁੱਟ ਲਿਆ ਜਿਹੜਾ Cocunut ਹੁੰਦਾ, ਅਤੇ ਉਹਨੂੰ ਉਹਦੇ 'ਚ ਇੱਕ ਗਲੀ ਕੱਢ ਕੇ ਉਹਨੂੰ ਦੁੱਧ ਦੇ ਵਿੱਚ ਚੰਗੀ ਤਰ੍ਹਾਂ ਬੋਇਲ ਕਰ ਲੈਣਾ ਇੱਕ ਦੋ ਦਿਨ। ਇੱਕ ਦੋ ਵਾਰੀ ਤੁਸੀਂ ਕਰਕੇ ਚੰਗੀ ਤਰ੍ਹਾਂ ਧੋ ਕੇ ਸੁਕਾ ਕੇ ਫਿਰ ਕੱਦੂਕਸ ਕਰ ਲੈਣਾ। ਬਦਾਮ ਕੱਟੇ ਮੈਂ ਬਰੀਕ ਬਰੀਕ, ਦਾਖਾਂ ਲਈਆਂ, ਮਗਜ ਸੀਗੇ, ਉਸ ਤੋਂ ਬਾਅਦ ਮੈਂ ਚਿੱਟੇ ਤਿਲ ਵੀ ਸੀਗੇ ਅਤੇ ਹੋਰ ਮੈਂ ਖਸਖਸ ਲਈ। ਉਸ ਤੋਂ ਬਾਅਦ ਘਿਓ ਨੂੰ ਚੰਗੀ ਤਰ੍ਹਾਂ ਗਰਮ ਕੀਤਾ। ਇੱਥੇ ਮੈਂ I think kilo ਜਾਂ ਡੇਢ ਕਿੱਲੋ ਦੇ ਤਕਰੀਬਨ ਘਿਓ ਸੀਗਾ, ਉਹਦੇ 'ਚ ਥੋੜ੍ਹਾ ਆਟਾ ਪਾ ਕੇ ਜਿੱਦਾਂ ਉਹਨੂੰ ਰੋਸਟ ਕੀਤਾ ਕਰਨਾ ਸ਼ੁਰੂ ਕੀਤਾ, ਉਹਨੂੰ ਚੰਗੀ ਤਰ੍ਹਾਂ ਹਿਲਾਈ ਜਾ ਰਹੀ ਸੀਗੀ ਜੋ ਕਿ ਤਾਂ ਜਿਹੜੀਆਂ ਜੋ ਗੱਠਾਂ ਸੀਗੀਆਂ ਉਹ ਬਿਲਕੁਲ ਹੀ ਮੈਲਟ ਹੋ ਜਾਣ ਉਹਦੇ ਵਿੱਚ। ਅਤੇ ਉਸ ਤੋਂ ਬਾਅਦ ਉਹਨੂੰ ਚੰਗੀ ਤਰ੍ਹਾਂ ਰੋਸਟ ਕੀਤਾ। ਰੋਸਟ ਕਰਨ ਤੋਂ ਬਾਅਦ ਜਦੋਂ ਉਹਦਾ ਕਲਰ, ਮਤਲਬ ਜੋ ਆਟੇ 'ਚੋਂ ਖੁਸ਼ਬੂ ਆਉਂਦੀ ਉਹਦੀ ਮਿੰਨੀ ਮਿੰਨੀ ਜਿਹੀ ਉਹ ਆਉਣ ਲੱਗ ਗਈ ਸੀਗੀ। ਅਤੇ ਇੱਥੇ ਮੈਂ ਤੁਹਾਨੂੰ ਮਖਾਣੇ ਸ਼ੋਅ ਨਹੀਂ ਕੀਤੇ। ਅਤੇ ਉਸ ਤੋਂ ਬਾਅਦ ਮੈਂ ਮਖਾਣੇ ਵੀ ਥੋੜ੍ਹੇ ਜਿਹੇ ਐਡ ਕੀਤੇ ਸੀਗੇ। ਅਤੇ ਉਸ ਤੋਂ ਬਾਅਦ ਜਦੋਂ ਥੋੜ੍ਹਾ ਜਿਹਾ ਆਟੇ ਦੀ ਤਿਆਰੀ ਸੀ ਭੁੰਨਣ ਦੀ, ਮੈਂ ਮਖਾਣੇ ਐਡ ਕਰਤੇ ਕਿਉਂਕਿ ਉਹ ਰੋਸਟਡ ਨਹੀਂ ਸੀਗੇ। ਤੁਸੀਂ ਅਲੱਗ ਤੋਂ ਰੋਸਟਡ ਕਰਕੇ ਵੀ ਪਾ ਸਕਦੇ ਹੋ। ਮਖਾਣਿਆਂ ਨੂੰ ਚੰਗੀ ਤਰ੍ਹਾਂ ਰੋਸਟ ਕਰਨ ਤੋਂ ਬਾਅਦ ਤੁਸੀਂ ਦੇਖੋਗੇ ਜਦੋਂ ਆਟੇ ਦਾ ਕਲਰ ਆ ਜੋ ਕਿ ਰੈੱਡ ਜਾਂ ਬਰਾਊਨ ਆ ਜੋ ਵੀ ਆ, ਉਹ ਹੋ ਜਾਂਦਾ ਬਰਾਊਨਿਸ਼ ਜਿਹਾ, ਬਿਲਕੁਲ ਹੀ ਬਹੁਤ ਚੰਗੀ ਤਰ੍ਹਾਂ ਹੋ ਜਾਂਦਾ ਅਤੇ ਖੁਸ਼ਬੂ ਵੀ ਬਹੁਤ ਸੋਹਣੀ ਆਉਂਦੀ ਆ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲੈਣਾ ਤਾਂ ਕਿ ਜੋ ਮਖਾਣੇ ਆ ਸਾਰੇ ਚੰਗੀ ਤਰ੍ਹਾਂ ਰੋਸਟ ਹੋ ਜਾਣ। ਉਹ ਆਪਣੇ ਘਿਓ ਅਤੇ ਆਟੇ ਦੀ ਗਰਮੈਸ਼ ਨਾਲ ਹੀ ਵਿੱਚ ਚੰਗੀ ਤਰ੍ਹਾਂ ਰੋਸਟ ਹੋ ਜਾਂਦੇ ਨੇ ਅਤੇ ਬਹੁਤ ਸਵਾਦ ਲੱਗਦੇ ਨੇ। ਅਤੇ ਉਸ ਤੋਂ ਬਾਅਦ ਮੈਂ ਇਹਦੇ 'ਚ ਕੱਟੇ ਹੋਏ ਜੋ ਸਮਾਨ ਸੀਗਾ, ਮਗਜ, ਬਦਾਮ, ਦਾਖਾਂ, Cocunut, ਇਹ ਸਭ ਐਡ ਕੀਤਾ। ਮੇਰੇ ਕੋਲ ਜੋ ਵੀ ਡਰਾਈ ਫਰੂਟਸ ਨਟਸ ਸੀਗੇ ਉਹ ਜ਼ਿਆਦਾ ਹੋਣ ਕਰਕੇ ਮੈਨੂੰ ਲੱਗਿਆ ਵੀ ਘਿਓ ਘੱਟ, ਤਾਂ ਮੈਂ ਇੱਥੇ ਥੋੜ੍ਹਾ ਜਿਹਾ ਘਿਓ ਵੀ ਐਡ ਕੀਤਾ ਸੀਗਾ। ਘਿਓ ਐਡ ਕਰਨ ਤੋਂ ਬਾਅਦ ਮੈਂ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕੀਤਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਐਡ ਕਰਨ ਤੋਂ ਬਾਅਦ ਮੈਂ ਚੰਗੀ ਤਰ੍ਹਾਂ ਉਹਨਾਂ ਨੂੰ ਮਿਕਸ ਕਰ ਲਿਆ ਅਤੇ ਪੰਜ ਮਿੰਟ ਤੱਕ ਭੁੰਨਣ ਲਈ ਛੱਡ ਦਿੱਤਾ। ਉਸ ਤੋਂ ਬਾਅਦ ਮੈਂ ਕੜਾਹੀ ਨੂੰ ਨੀਚੇ ਉਤਾਰਿਆ। ਨੀਚੇ ਉਤਾਰ ਕੇ ਜਦੋਂ ਦੇਖਿਆ, ਥੋੜ੍ਹਾ ਜਿਹਾ ਇਹਨੂੰ ਹਿਲਾ ਕੇ ਠੰਡਾ ਕੀਤਾ। ਠੰਡਾ ਕਰਨ ਤੋਂ ਬਾਅਦ ਮੈਂ ਸ਼ੱਕਰ ਐਡ ਕੀਤੀ। ਤੁਸੀਂ ਖੰਡ ਵੀ ਐਡ ਕਰ ਸਕਦੇ ਹੋ, ਮੈਨੂੰ ਸ਼ੱਕਰ ਜ਼ਿਆਦਾ ਵਧੀਆ ਲੱਗਦੀ ਹੈ ਤਾਂ ਮੈਂ ਸ਼ੱਕਰ ਐਡ ਕੀਤੀ ਆ। ਤਾਂ ਆਪਣੀ ਸਵਾਦ ਅਨੁਸਾਰ ਸ਼ੱਕਰ ਐਡ ਕਰ ਲਓ। ਸ਼ੱਕਰ ਐਡ ਕਰਨ ਤੋਂ ਬਾਅਦ ਮੈਂ ਚੰਗੀ ਤਰ੍ਹਾਂ ਉਹਨੂੰ ਮਿਕਸ ਕਰ ਲਈ ਤਾਂ ਕਿ ਜੋ ਸ਼ੱਕਰ ਆ ਉਹ ਮੇਰੇ ਭੁੰਨੇ ਹੋਏ ਆਟੇ ਦੇ ਵਿੱਚ ਚੰਗੀ ਤਰ੍ਹਾਂ ਮਿਲ ਜਾਵੇ ਅਤੇ ਸਵਾਦ ਬਹੁਤ ਵਧੀਆ ਆਵੇ। ਚੰਗੀ ਤਰ੍ਹਾਂ ਮਿਕਸ ਕੀ ਕਰਨ ਤੋਂ ਬਾਅਦ ਤੁਹਾਡੀ ਪੰਜੀਰੀ ਤਿਆਰ ਹੈ। ਧੰਨਵਾਦ। ਤੁਸੀਂ ਵੀ ਬਣਾਓ ਅਤੇ ਇੰਜੋਏ ਕਰੋ। ਹੋਪ ਤੁਸੀਂ ਜਿਨ੍ਹਾਂ ਨੂੰ ਵੀ ਜ਼ੁਕਾਮ ਤੋਂ ਪ੍ਰੋਬਲਮ ਆ, ਉਹ ਇਸ ਨੂੰ ਰੋਜ਼ ਇੱਕ ਜਾਂ ਦੋ ਚਮਚੇ ਜੋ ਵੀ ਹੈ, ਜੇ ਤੁਹਾਨੂੰ ਬੀ ਪੀ ਦੀ ਪ੍ਰੋਬਲਮ ਆ ਉਹ ਖਾਣ ਨਾਲ, ਜਾਂ ਤੁਸੀਂ ਆਪਣੀ ਵੱਧ ਕੁਆਂਟਿਟੀ ਵਿੱਚ ਵੀ ਲੈ ਸਕਦੇ ਹੋ। ਧੰਨਵਾਦ।